ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੈਂਡ ਪੁਲਿੰਗ ਪਾਲਿਸੀ ਮੁਰਦਾਬਾਦ, ਲੈਂਡ ਪੁਲਿੰਗ ਪਾਲਿਸੀ, ਲੈਂਡ ਪੁਲਿੰਗ ਪਾਲਿਸੀ। ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨੀਆਂ ਬੰਦ ਕਰੋ, ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨੀਆਂ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਭੈਣ ਜੀ, ਕੀ ਨਾਮ ਹੈ ਆਪਣਾ?
ਪਰਮਜੀਤ ਕੌਰ।
ਅਹ ਕਾਹਦੇ ਵਾਸਤੇ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕੀ ਮਸਲਾ ਜੀ?
ਸਾਡੀ ਇੱਥੇ ਅੱਸੀ ਏਕੜ ਪੈਲੀ ਜਿਹੜੀ ਆ ਅਕਵਾਇਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਔਰ ਉਹ ਜਿਸ ਤਰ੍ਹਾਂ ਕਿ ਕਹਿ ਰਹੇ ਆ, ਕੁਰਸੀਆਂ ਤੇ ਬਹਿ ਬਹਿ ਕੇ ਬਹੁਤ ਸਾਰੀਆਂ ਗੱਲਾਂ ਕਰ ਰਹੇ ਆ। ਉਹਨਾਂ ਨੇ ਕਿਹਾ ਕਿ ਪੰਜਾਹ ਹਜ਼ਾਰ ਦੇਵਾਂਗੇ, ਪਹਿਲਾਂ ਕਿਹਾ ਸੀ ਤੀਹ ਦੇਵਾਂਗੇ, ਹੁਣ ਕਹਿ ਰਹੇ ਆ ਪੰਜਾਹ ਦੇਵਾਂਗੇ, ਨਾਲ ਇਸ ਦੇ ਨਾਲ ਤੁਹਾਨੂੰ ਲੱਖ ਰੁਪਇਆ ਦੇਵਾਂਗੇ। ਕੀ ਉਹ ਸਾਨੂੰ ਕੋਲੋਂ ਦੇ ਰਹੇ ਆ? ਉਹ ਸਾਡੀ ਪੈਲੀ ਦਾ ਹੀ ਦੇ ਰਹੇ ਆ ਕਿ ਇਸ ਬੇਵਕੂਫ ਬਣਾ ਰਹੇ ਆ ਇੱਕ ਬਹੁਤ ਬ- ਅਜੀਬ ਤਰੀਕੇ ਦੇ ਨਾਲ ਬਹੁਤ। ਫਿਰ ਉਹਨਾਂ ਨੇ ਕਿਹਾ ਕਿ ਪਲਾਟ ਦੇਵਾਂਗੇ, ਕੀ ਉਹ ਪਲਾਟ ਸਾਨੂੰ ਕੋਲੋਂ ਦੇ ਰਹੇ ਆ? ਨਹੀਂ, ਉਹ ਸਾਡੀ ਪੈਲੀ ਚੋਂ ਹੀ ਸਾਨੂੰ ਦੇਣ ਡਿਆ। ਮੈਂ ਉਹ ਸੀਐਮ ਨੂੰ ਸਿੱਧਾ ਹੀ ਕਿਹਾ ਜਾਏ ਜਾ ਕੇ ਵੀ ਤੂੰ ਮੈਨੂੰ ਦੇ ਹਾਂ ਆਪਣਾ ਇੱਕ ਕਿੱਲਾ ਦੇ ਦੇ, ਇਹ ਅੱਠ ਕਿੱਲੇ ਦੇ ਦੇ ਤੇ ਉਹਦੇ ਵਿੱਚੋਂ ਮੈਂ ਤੈਨੂੰ ਵਾਪਸ ਕਰ ਦਿੰਨੀ ਆ, ਇੱਕ ਕਨਾਲ ਕਰ ਦਿੰਨੀ ਆ, ਦੋ ਕਨਾਲ ਕਰ ਦਿੰਨੀ ਆ, ਬਾਕੀ ਮੈਨੂੰ ਛੇ ਕਨਾਲਾਂ ਦੇ ਦੇ ਅੱਠਾਂ ਕਨਾਲਾਂ ਵਿੱਚੋਂ, ਠੀਕ ਆ? ਤੇ ਫਿਰ ਇਹ ਡਿਵੈਲਪਮੈਂਟ ਹੋ ਜਾਏਗੀ, ਅਰਬਨ ਸਟੇਟ ਦੇ ਅਕੋਰਡਿੰਗਲੀ ਹੋ ਜਾਏਗੀ।
ਸਰਕਾਰ ਤਾਂ ਕਹਿ ਰਹੀ ਹੈ ਵੀ ਕਿਸਾਨਾਂ ਨੇ ਜਿਹੜੀ ਉਹ ਸਹਿਮਤੀ ਪ੍ਰਗਟ ਕਰ ਦਿੱਤੀ ਹੈ।
ਬਿਲਕੁਲ ਨਹੀਂ ਇਹ 'ਚ ਸਹਿਮਤੀ ਸਾਡੀ ਇੱਕ ਪਰਸੈਂਟ ਵੀ ਸਹਿਮਤ ਨਹੀਂ ਹੈਗਾ। ਸਾਡੇ ਇੱਥੋਂ ਜਿਹੜੇ ਆ ਉਹ ਅੱਸੀ ਏਕੜ ਪੈਲੀ ਆ ਰਹੀ ਆ, ਉਹਦੇ ਵਿੱਚ ਇੱਕ ਵੀ ਕਿਸਾਨ ਹਾ ਇੱਥੇ ਆ ਕੇ ਦੱਸ ਦੇਣ ਵੀ ਸਹਿਮਤ ਆ। ਇਹਨਾਂ ਨੇ ਉੱਥੇ ਕਿੱਦਾਂ ਉਹੀ ਗੱਲ ਕੁਰਸੀਆਂ ਤੇ ਬਹਿ ਬਹਿ ਕੇ ਕਿਹਾ ਵੀ ਅ, ਅ, ਕਿਸਾਨ ਸਹਿਮਤ ਆ, ਸਾਰੇ ਕਿਸਾਨ ਸਹਿਮਤ ਆ। ਇਹਨਾਂ ਨੇ ਇੱਕ ਜੇ ਸਾਡੇ ਇਕੱਲੇ ਗੁਰਦਾਸਪੁਰ ਦਾ ਨਹੀਂ, ਇੱਕ ਸੌ ਚੁਰੰਜਾ ਏਕੜ ਦਾ, ਇਹ, ਅ, ਚੁਰੰਜਾ ਜ਼ਿਲ੍ਹਿਆਂ ਦਾ ਹੀ ਇਹਨਾਂ ਨੇ ਕਿਹਾ ਆ ਕਿ ਪੈ- ਕਿਸਾਨ ਸਹਿਮਤ ਆ, ਪਰ ਕਿਸਾਨ ਸਹਿਮਤ ਹੈ ਹੀ ਨਹੀਂ ਆ।
ਦੇਖਦੇ ਹੋ ਸਰਕਾਰ ਦਾ?
ਬਦਲਾਅ ਜਿਹੜਾ ਵਾ ਤੁਸੀਂ ਦੇਖ ਹੀ ਰਹੇ ਹੋ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਸਕੀਮ ਜਿਹੜੀ ਇਸ ਪਿੰਡ 'ਚ ਆਈ ਹੈ ਛੇ ਜੂਨ ਨੂੰ, ਅਸੀਂ ਉਹਦੇ ਬਿਲਕੁਲ ਸਾਰੇ ਜਣੇ ਅਗੇਂਸਟ ਆ। ਔਰ ਮੈਂ ਥੋੜੇ ਲਫ਼ਜ਼ਾਂ 'ਚ ਦੱਸਣਾ ਚਾਹੁੰਦਾ ਕਿ ਅਸੀਂ ਸਰਕਾਰ ਨੇ, ਮਾਨ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਜੇ ਕਿਸਾਨ ਸਹਿਮਤ ਹੈ ਜ਼ਮੀਨ ਦੇ ਦੇ, ਜੇ ਨਹੀਂ ਸਹਿਮਤ ਨਾ ਦੇਵੇ। ਅਸੀਂ ਸਾਰੇ ਲੋਕ ਅੱਸੀ ਏਕੜਾਂ ਦੇ ਜਿੰਨੇ ਵੀ ਮਾਲਕ ਆ ਸਾਰੇ ਇੱਥੇ ਖੜੇ ਆ। ਅਸੀਂ ਸਾਰੇ ਬੰਦੇ ਆਪਣਾ ਜਿਹੜਾ ਅਸੀਂ ਆਬਜੈਕਸ਼ਨ ਐਸਡੀਐਮ ਸਾਹਿਬ ਨੂੰ ਲਿਖਤੀ ਰੂਪ 'ਚ ਐਫੀਡੇਵਿਟ ਦੇ ਚੁੱਕੇ ਆ ਕਿ ਅਸੀਂ ਆਪਣੀ ਜ਼ਮੀਨ ਜਿਹੜੀ ਆ ਅਕਵਾਇਰ ਕਰਨ ਵਾਸਤੇ ਨਹੀਂ ਦੇ ਰਹੇ। ਉਹਦਾ ਕਾਰਨ ਇਹ ਆ ਕਿ ਸਾਡੇ ਕੋਲ ਦੋ ਦੋ ਤਿੰਨ ਤਿੰਨ ਕਿੱਲੇ ਹੀ ਇੱਥੇ ਮਾਲਕੀ ਰਹਿ ਗਈ ਹੈ। ਆਲਰੇਡੀ ਸਾਡੀ ਜਿਹੜੀ ਪਹਿਲੇ ਮਾਲਕੀ ਸੀ ਪਹਿਲੇ ਬਾਈਪਾਸ 'ਚ ਆ ਗਈ ਆ, ਇੰਪਰੂਵਮੈਂਟ ਟਰਸਟ 'ਚ ਆ ਗਈ ਆ। ਹੁਣ ਰਹਿੰਦੀ ਖੁੰਦੀ ਇਹ ਸਾਡੇ ਕੋਲ ਥੋੜੀ ਬਹੁਤੀ ਮਾਲਕੀ ਹੈਗੀ ਆ ਬਕਾਇਆ ਜਿਹੜੀ ਬਚਦੀ ਆ। ਤੇ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਇਹ ਕੰਮ ਜਿਹੜਾ ਵਾ ਨਾ ਕਰਨ, ਕਿਉਂਕਿ ਜਦੋਂ ਕਿਸਾਨ ਹੀ ਨਹੀਂ ਸਹਿਮਤ, ਸਰਕਾਰ ਵੀ ਕਹਿ ਰਹੀ ਆ, ਜੇ ਕੋਈ ਐਸੀ ਚੀਜ਼ ਕੀਤੀ, ਜੇ ਕਿਸੇ ਕਿਸਾਨ ਦਾ ਨੁਕਸਾਨ ਹੋ ਗਿਆ, ਉਹ ਸਰਕਾਰ ਜ਼ਿੰਮੇਵਾਰੀ ਹੋਏਗੀ, ਉਹ ਉਹਦਾ ਪਰਿਵਾਰ ਵੀ ਜ਼ਿੰਮੇਵਾਰ ਨਹੀਂ ਹੋਏਗਾ, ਕਿਉਂਕਿ ਬੰਦਿਆਂ ਤੇ ਬਹੁਤ ਪ੍ਰੈਸ਼ਰ ਆ ਕਿ ਇਹ ਜ਼ਮੀਨ ਸਰਕਾਰ ਨੇ ਧੱਕੇ ਨਾਲ ਲੈ ਜਾਣੀ ਆ। ਜੇ ਮਾਨ ਸਾਹਿਬ ਕਹਿੰਦੇ ਆ ਕਿ ਜੇ ਬੰਦਿਆਂ ਦੀ ਸਹਿਮਤੀ ਆ ਤੇ ਦੇਣ, ਨਹੀਂ ਤੇ ਨਾ। ਉਹਨਾਂ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਚੀਜ਼ ਤੋਂ ਇਹਨਾਂ ਨੂੰ ਪਰੇਸ਼ਾਨੀ ਤੋਂ ਬਾਹਰ ਕੱਢਣਾ ਕਿ ਜੋ ਮਤਲਬ ਇਹ ਵੀ ਆਪਣੇ ਕਾਰੋਬਾਰ ਕਰ ਸਕਣ ਤੇ ਕੰਮ ਕਰਨ।
ਅਗਰ ਸਰਕਾਰ ਨਹੀਂ ਮੰਨਦੀ ਤਾਂ ਤੁਸੀਂ ਕੋਈ ਅਹ, ਕਾਨੂੰਨੀ ਪ- ਪ੍ਰਕਿਰਿਆ ਕੋ ਅਪਣਾਈ ਕਰੋਗੇ ਜਾਂ?
ਨਹੀਂ, ਕਾਨੂੰਨੀ ਪ੍ਰਕਿਰਿਆ ਤੇ ਤਾਂ ਅਪਣਾਈਏ ਜੇ ਸਰਕਾਰ ਕਹਿ ਰਹੀ ਹੈ ਕਿ ਤੁਹਾਡੇ ਉਲਟ ਲਵਾਂਗੇ। ਉਹ ਦੱਸ ਵੀ ਨਹੀਂ ਰਹੀ ਕੁਛ। ਉਹਨਾਂ ਨੇ ਕਿਹਾ ਆਪਣੇ ਆਬਜੈਕਸ਼ਨ ਦੇ ਦਿਓ, ਆਬਜੈਕਸ਼ਨ ਅਸੀਂ ਦੇ ਚੁੱਕੇ ਹਾਂ।
ਹੁਣ ਦੋ ਮਹੀਨੇ ਦੇ ਕਰੀਬ ਹੋ ਗਿਆ ਆਬਜੈਕਸ਼ਨ ਦਿੱਤਿਆਂ ਨੂੰ। ਕਿਸੇ ਅਫਸਰ ਨੇ ਆ ਕੇ ਇੱਥੇ ਪਿੰਡ 'ਚ ਕਿਹਾ ਨਹੀਂ ਕਿ ਤੁਸੀਂ ਆਪਣੇ ਆਬਜੈਕਸ਼ਨ ਦੇ ਚੁੱਕੇ ਹੋ ਤੇ ਅਸੀਂ ਸਰਕਾਰ ਵੱਲੋਂ ਲਿਖਤੀ ਰੂਪ 'ਚ ਤੁਹਾਨੂੰ ਦਿੰਦੇ ਆ ਕਿ ਤੁਹਾਡੀ ਜ਼ਮੀਨ।